ਰਾਤ ਆਪਾਂ ਇਸ ਜਗ੍ਹਾ ਤੇ ਆ ਕੇ ਰਹੇ ਸੀ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਇਸ ਵੇਲੇ ਖੜੇ ਹਾਂ ਦੇਸ਼ ਇਥੋਪੀਆ, ਇਥੋਪੀਆ ਦੀ ਰਾਜਧਾਨੀ ਅਡੀਸ ਅਬਾਬਾ ਤੋਂ ਦੋ ਸੌ ਪੈਂਤੀ ਕਿਲੋਮੀਟਰ ਦੂਰ ਐਲਨ ਗੇਬਿਆ। ਇੱਥੋਂ ਅੱਜ ਅੱਗੇ ਚੱਲਾਂਗੇ, ਸੌ ਕਿਲੋਮੀਟਰ ਦੀ ਬਾਟ ਕੱਢਣੀ ਆ, ਸੋਡੋ ਵੱਲ ਨੂੰ ਜਾਣਾ। ਆਹ ਸਾਰੇ ਮਿੱਤਰ ਬੇਲੀ ਆ, ਇਹਨਾਂ ਕੋਲੇ ਆ ਕੇ ਰਾਤ ਰਹੇ, ਖਾਧਾ ਪੀਤਾ, ਗੱਲਾਂ ਬਾਤਾਂ ਕੀਤੀਆਂ। ਲਾਈਟ ਇੱਥੇ ਬਹੁਤ ਘੱਟ ਆਉਂਦੀ ਆ। ਇਹ ਖਾਣ ਪੀਣ ਵਾਲੀ ਜਗ੍ਹਾ ਜਿੱਥੇ ਪੈਗ ਸ਼ੈਗ ਦਾ ਮਾਹੌਲ ਚੱਲਦਾ, ਤਾਂ ਕਰਕੇ ਗਿਆਰਾਂ ਬਾਰਾਂ ਵਜੇ ਤੱਕ ਇੱਥੇ ਮਹਿਫਲਾਂ ਲੱਗੀਆਂ ਰਹੀਆਂ, ਨੀਂਦ ਨਹੀਂ ਆਈ। ਮੈਂ ਕਮਰੇ 'ਚ ਵੜ ਗਿਆ ਸੀ, ਫਿਰ ਉਸ ਤੋਂ ਬਾਅਦ ਨਿਕਲਿਆ, ਨਿਕਲਿਆ ਵੀ ਕਾਹਦਾ, ਮੱਛਰ ਮੁੱਛਰ ਲੜੀ ਗਿਆ। ਬਾਰਾਂ ਇੱਕ ਵਜੇ ਸੁੱਤੇ ਤੇ ਸੱਤ ਕੁ ਵਜੇ, ਛੇ ਵਜੇ ਸਵੇਰੇ ਜਾਗ ਆਈ ਆ। ਹੁਣ ਚੱਲਦੇ ਆ ਆਪਾਂ ਸੋਡੋ ਵੱਲ ਨੂੰ। ਇਹੋ ਜਿਹਾ ਮਾਹੌਲ ਆ, ਇਹ ਇਹੋ ਜਿਹੀ ਜਗ੍ਹਾ ਸੋਹਣੀ ਆ, ਇਹੋ ਜਿਹੀਆਂ ਬਣੀਆਂ ਹੁੰਦੀਆਂ ਇਹਨਾਂ ਨੇ ਸ਼ਹਿਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ, ਜਿੱਥੇ ਸਾਰੇ ਜਣੇ ਬਹਿ ਕੇ ਆਪਦਾ ਰਾਤ ਨੂੰ ਇਹ ਫਨ ਸ਼ਨ ਪੂਰਾ ਕਰਦੇ ਆ। ਸਾਈਕਲ ਇਹਨਾਂ ਲੋਕਾਂ ਨੂੰ ਥੋੜਾ ਜਿਹਾ ਅਚੰਭੇ ਵਾਲੀ ਗੱਲਬਾਤ ਦੀ ਬਣ ਜਾਂਦੀ, ਪਰ ਧਿਆਨ ਨਾਲ ਦੇਖਦੇ ਆ ਉਹਨੂੰ। ਐਲਨ ਗੇਬਿਆ ਉੱਠ ਰਿਹਾ ਸ਼ਹਿਰ, ਦੋ ਸੌ ਤੇ ਪੰਦਰਾਂ ਕਿਲੋਮੀਟਰ ਦੂਰ ਆਪਾਂ ਅਦੀਸ ਅਬਾਬਾ ਤੋਂ ਆਪਣੀਆਂ ਘੜੀ ਦੇ ਮੁਤਾਬਕ। ਇੱਥੋਂ ਤੁਰਦਿਆਂ ਹੀ ਸਫ਼ਰ ਦਾ ਪਹਿਲਾ ਪੈਂਚਰ ਹੋਇਆ। ਹਾਲਾਂਕਿ ਅੱਜ ਵਾਟ ਲੰਮੀ ਕੱਢਣੀ, ਮੈਨੂੰ ਐ ਸੀ ਛੇਤੀ ਪਹੁੰਚ ਗਏ, ਪਰ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਆ ਜਾਂਦੀਆਂ ਨੇ। ਪਰ ਸ਼ੁਕਰ ਇਹ ਵੀ ਹਜੇ ਤੱਕ ਕੋਈ ਮੇਰੇ ਕੋਲ ਮੇਲਾ ਨਹੀਂ ਲੱਗਿਆ, ਲੋਕ ਉੱਠੇ ਨਹੀਂ, ਨਹੀਂ ਇਸ ਵੇਲੇ ਨੂੰ ਇੱਥੇ ਪੂਰਾ ਗੜਦੁੱਬ ਪੈ ਜਾਣਾ ਸੀ। ਅੱਜ ਦਿਨ ਸ਼ਨੀਵਾਰ ਪੰਜ ਅਕਤੂਬਰ ਸਾਲ ਦੋ ਹਜ਼ਾਰ ਚੌਵੀ। ਕਈ ਜਣੇ ਇਕੱਠੇ ਹੋ ਗਏ ਸੀ ਉੱਥੇ ਜਿੱਥੇ ਪੈਂਚਰ ਲਾਇਆ। ਪੈਂਚਰ ਵੀ ਨਹੀਂ, ਅਸਲ 'ਚ ਮੈਂ ਦੋ ਟਿਊਬਾਂ ਵੱਧ ਰੱਖੀਆਂ ਹੋਈਆਂ ਨੇ, ਨਾਲ ਦੀਆਂ ਟਿਊਬ ਬਦਲ ਲੈਂਦਾ ਬੰਦਾ। ਪੈਂਚਰ ਉਦੋਂ ਲਾ ਲੈਂਦਾ ਜਦੋਂ ਕੋਈ ਦੁਕਾਨ ਮਿਲ ਜਾਂਦੀ ਹੈ ਜਾਂ ਜਦੋਂ ਵਿਹਲਾ ਸਮਾਂ ਹੁੰਦਾ। ਸੜਕ ਤੇ ਔਖਾ ਹੋ ਜਾਂਦਾ, ਇਕੱਠ ਵੱਠ ਵੱਧ ਹੁੰਦਾ ਇਹਨਾਂ ਦੇਸ਼ਾਂ ਦੇ ਵਿੱਚ। ਰਮਾ ਰਮੀ ਕਰਦੇ ਵਾਟ, ਇੱਕ ਸੌ ਕਿਲੋਮੀਟਰ, ਇੱਕ ਸੌ ਇੱਕ ਕਿਲੋਮੀਟਰ ਸ਼ਗਨ ਜਿਹੇ ਵਾਲਾ ਕੰਮ ਹੈ ਇੱਥੋਂ ਇੱਕ ਸੌ ਇੱਕ। ਪਹਿਲਾਂ ਪੱਧਰ ਪੱਧਰ ਜਾਵਾਂਗੇ, ਉਦੋਂ ਬਾਅਦ ਤਿੱਖੀ ਚੜ੍ਹਾਈ ਪਊਗੀ। ਇਥੋਪੀਆ ਦੀ ਬਹੁਤੀ ਆਬਾਦੀ ਆਪਾਂ ਦੇਖਿਆ ਮੇਨ ਰੋਡ ਦੇ ਉੱਤੇ ਉੱਤੇ ਵਸੀ ਹੋਈ ਆ, ਹਾਈਵੇ ਦੇ ਉੱਤੇ। ਜਦੋਂ ਇੱਧਰ ਨੂੰ ਮੁੜਿਆ ਕੱਲ ਦੇ, ਇੱਧਰ ਆਬਾਦੀ ਘੱਟ ਦਿਸਦੀ ਆ, ਵਿਰਲੇ ਟਾਵੇਂ ਲੋਕ ਦਿਸਦੇ ਨੇ। ਇਹ ਦੇਸ਼ 'ਚ ਸਫ਼ਰ ਕਰਦਿਆਂ ਨੈਟਵਰਕ ਦੀ ਸਮੱਸਿਆ ਵੀ ਆਉਂਦੀ ਆ। ਨੈਟਵਰਕ ਮੇਰੇ ਕੋਲ ਸਫਾਰੀਕਾਮ ਦਾ, ਪਰ ਕਦੇ ਕਦੇ ਦੂਜੀ ਸਿਮ ਦੀ ਰੇਂਜ ਆਉਂਦੀ ਆ, ਤੇ ਉਹਦੇ ਲਈ ਮੈਂ ਡਾਊਨਲੋਡ ਕੀਤਾ ਹੋਇਆ ਗੂਗਲ ਮੈਪ ਆਫਲਾਈਨ ਨਕਸ਼ਾ। ਆਪਾਂ ਉਹਨੂੰ ਜ਼ੂਮ ਜਾ ਕਰਕੇ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ ਡਾਊਨਲੋਡ ਕਰ ਲਈਏ ਤਾਂ ਆਪਣੇ ਕੰਮ ਦਿੰਦਾ। ਹੁਣ ਇਹਨਾਂ ਰਾਹਾਂ ਤੇ ਜਿੱਥੇ ਜਿੱਥੇ ਰਾਹ ਪਤਾ ਨਹੀਂ ਲੱਗਦਾ, ਉੱਥੇ ਗੂਗਲ ਨਕਸ਼ਾ ਕੰਮ ਦੇਈ ਜਾਂਦਾ। ਬਾਕੀ ਇਹਨਾਂ ਨਾਲ ਤਾਂ ਲੋਕਾਂ ਨਾਲ ਕੋਈ ਵਾਹ ਵਾਸਤਾ ਹੋ ਨਹੀਂ ਸਕਦਾ ਵਿਚਾਰਿਆਂ ਨਾਲ, ਜਦੋਂ ਬੋਲੀ ਦੀ ਕੋਈ ਸਾਂਝ ਨਹੀਂ। ਅੰਗਰੇਜ਼ੀ ਬੋਲਣ ਵਾਲਾ ਕੋਈ ਸ਼ਹਿਰ ਦੇ ਵਿੱਚ ਮਿਲਦਾ ਇੱਥੇ। ਤੇ ਹੌਲੀ ਹੌਲੀ ਵਾਟ ਕੱਢੀ ਜਾਂਦੇ ਆ। ਪਚਾਸੀ ਕਿਲੋਮੀਟਰ, ਪੰਦਰਾਂ ਕਿਲੋਮੀਟਰ ਉੱਥੋਂ ਆ ਕੇ ਇੱਥੇ ਪਹਿਲੀ ਬ੍ਰੇਕ ਮਾਰੀ ਆ। ਪੱਕਾ ਘਰ ਇਧਰਲੇ ਪਾਸੇ ਕਿਤੇ ਕੋਈ ਨਹੀਂ ਦਿਸਦਾ। ਬਸ ਉਹ ਸ਼ਹਿਰ ਦੇ ਵਿੱਚ ਸੀਗੇ ਬੁੱਤਰੀਜ਼ਤ। ਉਸ ਤੋਂ ਬਾਅਦ ਆਹ ਗੋਲ ਛਤਰੀਆਂ ਵਾਲੇ ਘਰ ਜੇ ਆਉਂਦੇ ਆ, ਤੇ ਜੇ ਜਿਸ ਕਿਸੇ ਕੋਲੇ ਚਾਰ ਪੈਸੇ ਵੱਧ ਹੈਗੇ ਨੇ ਤਾਂ ਉਹ ਚੌਰਸ ਜਿਹਾ ਪਾ ਲੈਂਦਾ ਤੇ ਮਾੜਾ ਮੋਟਾ ਉੱਤੇ ਰੰਗ ਕਰ ਲੈਂਦਾ, ਪਰ ਮੁੱਢਲੀ ਬਣਤਰ ਇਹਨਾਂ ਦੀ ਆਹ ਲੱਕੜ ਦੀ ਤੇ ਉੱਤੇ ਗਾਰਾ ਲਿਪਿਆ ਹੋਇਆ ਇਸੇ ਤਰ੍ਹਾਂ ਦੇ ਆ। ਅੱਜ ਸਵੇਰੇ ਤੁਰਨ ਤੋਂ ਪਹਿਲਾਂ ਉੱਥੇ ਕੌਫੀ ਨਹੀਂ ਮਿਲੀ, ਉਹਨਾਂ ਦੀ ਲਾਈਟ ਹੈ ਨਹੀਂ ਸੀ। ਲਾਈਟ ਦੀ ਸਮੱਸਿਆ ਵੱਡੀ ਹੈ ਇੱਥੇ।
ਆਹ ਉੱਥੇ ਸ਼ਾਇਦ ਬੁਨਾ ਹੋਊਗਾ, ਕੌਫੀ ਹੁੰਦੀ ਕਾਲੀ ਚੀਜ਼ ਜਿਹੜੀ, ਜਿੱਥੇ ਕਈ ਜਣੇ ਬੈਠੇ ਆ, ਉੱਥੇ ਬਹਿ ਕੇ ਕੌਫੀ ਪੀਂਦੇ ਆ ਘੁੱਟ ਘੁੱਟ, ਫੇਰ ਆਪਾਂ ਅੱਗੇ ਨੂੰ ਚੱਲਾਂਗੇ। ਕੌਫੀ ਅਸਲ ਦੇ ਵਿੱਚ ਇਕੱਲਾ ਡਰਿੰਕ ਨਹੀਂ, ਇਹ ਇੱਕ ਕਲਚਰ ਹੀ ਆ। ਤੇ ਇਹ ਹਰ ਇੱਕ ਬਹੁਤ ਦੇਸ਼ ਮੈਂ ਦੇਖਿਆ ਵੀ ਆਪਦਾ ਦਾਅਵਾ ਕਰਦੇ ਹੁੰਦੇ ਵੀ ਕੌਫੀ ਦਾ ਓਰੀਜਨ ਵੀ ਅਸੀਂ ਕੀਤਾ। ਤੇ ਇਹਨਾਂ ਦੀ ਕੌਫੀ ਆ ਜਿਹੜੀ, ਜਿਵੇਂ ਆਪਾਂ ਉਹ ਜਾ ਕੇ ਕਹਿ ਦਿੰਦੇ ਨੇ ਵੀ ਡਬਲ ਡਬਲ ਦੇ ਦੇ, ਕੀ ਉਹ ਸ਼ਾਰਟ ਦੇ ਦੇ, ਬਰਿਸਟਾ ਬਰੁਸਟਾ ਦਾ ਕੌੜਾ ਜਿਹਾ, ਇਹ ਸ਼ਾਰਟਾਂ ਸ਼ੂਟਾਂ ਦਾ ਉਹ ਤੋਂ ਕਿਤੇ ਉੱਤੇ ਆ ਕੰਮ ਇਹ। ਜਿਹੋ ਜਿਹਾ ਇਹ ਪੀ ਲੈ ਤੇ ਜਿਹੋ ਜਿਹੇ ਕਰਾਟੇ ਪੀ ਲਈ, ਬਹੁਤ ਕਰੜੀ ਆ ਇਹ, ਕੌੜੀ ਵੀ ਬਹੁਤ ਹੁੰਦੀ ਹੈ। ਹਾਂਜੀ ਜਨਾਬ, ਰੋਟੀਆਂ ਰਾਟੀਆਂ ਖਾਈ ਜਾਂਦੇ ਹੋ? ਇਥੋਪੀਆ ਦੇ ਆਲਾ ਦੁਆਲਾ ਖੇਤ ਬੰਨੇ, ਇਸ ਚੀਜ਼ਾਂ ਸੋਹਣੀਆਂ ਨੇ ਤੇ ਪਹਾੜ ਓਨੇ ਕੁ ਉੱਚੇ ਆ ਜਿੰਨਾ ਕੁ ਉੱਚਾ ਉਹ ਸਾਹਮਣੇ ਦਿਸ ਰਿਹਾ। ਤੇ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਜਿਹੜੀ ਕਿਲੀਮੰਜਾਰੋ ਆ, ਤੰਜ਼ਾਨੀਆ 'ਚ ਅਠਵੰਜਾ ਸੌ ਤੇ ਕੁਛ ਕਿਲੋਮੀਟਰ ਉੱਚੀ ਆ ਉਹ। ਉਹ ਵੀ ਚੜਾਂਗੇ ਆਪਾਂ ਜਦੋਂ ਤੰਜ਼ਾਨੀਆ 'ਚ ਪਹੁੰਚਾਂਗੇ ਕਿਲੀਮੰਜਾਰੋ। ਉਹਨੂੰ ਚੜ੍ਹਨ ਦਾ ਖਰਚਾ ਵੱਡਾ ਹੁੰਦਾ, ਡੇਢ ਦੋ ਲੱਖ ਦੇ ਨੇੜੇ ਤੇ, ਪਰ ਉਹਨੂੰ ਚੜ੍ਹਨਾ ਜ਼ਰੂਰ ਆ। ਸੜਕ ਪਿੱਛੇ ਬਹੁਤ ਸੋਹਣੀ ਸੀ, ਪਰ ਇੱਥੇ ਆ ਕੇ ਇਹਨਾਂ ਨੂੰ ਨਜ਼ਰ ਲੱਗੀ ਜਾਂਦੀ ਜਿਵੇਂ ਜਿਵੇਂ ਗਾਂਹ ਨੂੰ ਜਾਈ ਜਾਂਦੇ ਆ। ਹਜੇ ਸ਼ੁਕਰ ਇਹ ਆ ਵੀ ਇਹਦੇ ਉੱਤੇ ਟ੍ਰੈਫਿਕ ਨਹੀਂ ਹੈਗਾ, ਨਹੀਂ ਆਹ ਜਿਹੜੇ ਵਿੰਗ ਵਲ ਜੇ ਪਾ ਲੈਂਦੇ ਆਪਾਂ, ਇਹ ਵੀ ਨਹੀਂ ਪੈਂਦੇ। ਕੁੱਤੇ ਕਿਤੇ ਚੱਲ ਜਾਈਏ, ਕੁੱਤਿਆਂ ਦਾ ਰੰਗ ਰੂਪ ਇੱਕੋ ਜਿਹਾ ਹੁੰਦਾ, ਇਹਨਾਂ ਦਾ ਨਹੀਂ ਬਦਲਦਾ ਕੋਈ ਆਵਾਜ਼। ਸਲਾਮ। ਸਵੇਰੇ ਮੀਂਹ ਪੈਂਦਾ, ਫਿਰ ਧੁੱਪ ਧੁੱਪ ਨਿਕਲ ਆਉਂਦੀ ਹੈ ਵਧੀਆ ਜੀ, ਤੇ ਉਸ ਤੋਂ ਬਾਅਦ ਫਿਰ ਬੱਦਲਵਾਈ ਹੋ ਜਾਂਦੀ ਹੈ। ਰੋਜ਼ ਇਸੇ ਤਰ੍ਹਾਂ ਹੀ ਚੱਲ ਰਿਹਾ ਕੰਮ ਇੱਥੇ। ਆ ਇੱਥੋਂ ਦੀਆਂ ਚੋਆਂ ਨੇ ਪਾਣੀ ਜਿਹੜਾ ਮਾੜਾ ਮੋਟਾ ਇਕੱਠਾ ਹੋ ਕੇ ਮੈਦਾਨਾਂ ਦਾ ਐਂ ਜੇ ਵਗਦਾ। ਆਪਾਂ ਆਖੀਏ ਗੱਲ ਵੀ ਉਵੇਂ ਦਰਿਆ ਜਾਂ ਉਵੇਂ ਵਹਿਣ ਆ ਪੱਕੇ, ਤਾਂ ਉਹ ਜਿਹੀ ਗੱਲ ਨਹੀਂ ਹੈਗੀ। ਮੌਸਮੀ ਆ, ਸਾਰੇ ਮੀਂਹ ਤੇ ਨਿਰਭਰ ਕਰਦੇ ਆ। ਤੇ ਇੱਥੇ ਆਹ ਮਾਈਨਿੰਗ ਕਰਦੇ ਆ, ਖੱਡੇ ਖੁੱਡੇ ਲਾਏ ਆ, ਭਰ ਭਰ ਕੇ ਬਰੇਤੀਆਂ ਤੇ ਤਾਂਹ ਨੂੰ ਲਈ ਜਾਂਦੇ ਆ, ਦੂਰ ਸ਼ਹਿਰਾਂ ਵੱਲ ਨੂੰ ਲਿਜਾਣਗੇ, ਉੱਥੇ ਇਹਦੀ ਵਰਤੋਂ ਕਰਨਗੇ। ਸੋਹਣਾ ਆਲਾ ਦੁਆਲਾ ਸਾਰਾ ਹੀ ਇਹ। ਅੱਜ ਦੇ ਸਫ਼ਰ 'ਚ ਇਸ ਰਾਹ ਤੇ ਪਹਿਲਾ ਆਹ ਵੱਡਾ ਸ਼ਹਿਰ ਜਿਹਾ ਪਿਆ। ਬਾਲੀਵੁੱਡ ਤੋਂ ਪ੍ਰਭਾਵਿਤ ਨੇ, ਕਦੇ ਬਾਬੂ ਜੀ ਸ਼ਬਦ ਸੁਣਿਆ, ਲੰਘਦੇ ਟੱਪਦੇ ਮੈਨੂੰ ਉਸ ਆਵਾਜ਼ ਮਾਰਦੇ ਆ ਬਾਬੂ ਜੀ, ਤੇ ਚੱਲ ਮੈਂ ਇਹਨੂੰ ਹੰਗਾਰਾ ਖੜਾ ਕਰ ਦਈਦਾ, ਹੱਥ ਖੜਾ ਕਰ ਦਈਦਾ। ਸ਼ਹਿਰਾਂ ਦੇ ਵਿੱਚ ਜਿੱਥੇ ਟ੍ਰੈਫਿਕ ਹੁੰਦੀ ਆ, ਮਾੜੀ ਮੋਟੀ ਆਵਾਜਾਈ ਹੁੰਦੀ ਆ, ਲੋਕ ਹੁੰਦੇ ਨੇ, ਉੱਥੇ ਆਹ ਹੰਪ ਬਹੁਤ ਬਣਾਉਂਦੇ ਆ ਇਹ ਵੱਡੇ ਵੱਡੇ। ਇਹ ਵਾਹਵਾ ਵੱਡਾ ਸ਼ਹਿਰ ਨਿਕਲ ਆਇਆ ਇੱਕ, ਇਹਦਾ ਨਾਮ ਆ ਅਲਾਬਾ ਕੋਲੀਤੋ। ਅਲਾਬਾ ਕੋਲੀਤੋ, ਤੇ ਇਹ 'ਚ ਡਿਵਾਈਡਰ ਡਿਵੂਡਰ ਬਣੇ ਹੋਏ ਆ। ਠੀਕ ਆ ਮਾਹੌਲ। ਆਪਣੀ ਵਾਟ ਹਜੇ ਲੰਮੀ ਆ, ਤਕਰੀਬਨ ਇੱਥੋਂ ਸੱਠ ਕਿਲੋਮੀਟਰ ਦੂਰ। ਮੇਲੇ ਨੂੰ ਚੱਲੀਏ ਜੱਟਾ ਕੰਡ ਕੁੜਤੇ ਦੇ ਚੱਲ ਇਹ ਵੱਡਾ ਸ਼ਹਿਰ ਆ ਤੇ ਇਹਦੇ ਵਿੱਚ ਗੈਸਟ ਹਾਊਸ ਬਣੇ ਹੋਏ ਨੇ, ਖਾਣ ਪੀਣ ਦੇ ਸੋਹਣੇ ਟਿਕਾਣੇ ਬਣੇ ਹੋਏ ਆ। ਇੱਕ ਆਹ ਟਿਕਾਣਾ ਲੱਭਿਆ, ਇੱਥੇ ਆ ਮਿਲ ਜਾਂਦੇ ਆ, ਕੀ ਹੁੰਦੇ ਆਪਣੇ ਆ ਸੈਂਡਵਿਚ ਤੇ ਨਾਲ ਕਾਫੀ ਆ। ਖੰਡ ਆਪਦੀ ਮਰਜ਼ੀ ਮੁਤਾਬਕ ਪਾਓ। ਵੈਜੀਟੇਰੀਅਨ ਚੀਜ਼ਾਂ ਘੱਟ ਮਿਲਦੀਆਂ ਨੇ। ਮੈਂ ਚੈਟ ਜੀ ਪੀ ਟੀ ਦੀ ਵਰਤੋਂ ਕੀਤੀ, ਇਹਨਾਂ ਨੂੰ ਸਮਝਾਇਆ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਫਿਰ ਇਹਨਾਂ ਨੇ ਦਿੱਤੇ ਆ ਇਹ। Beautiful roads of Ethiopia and we are heading to Sodo. ਭੁਲੇਖਾ ਲੱਗਾ ਸੀ ਪਹਿਲਾਂ, ਹਜੇ ਸੱਤਰ ਕਿਲੋਮੀਟਰ ਪਿਆ ਇੱਥੋਂ ਤੇ ਇਦੋਂ ਬਾਅਦ ਨਿਰੀ ਚੜ੍ਹਾਈ ਆ। ਸਤਾਰਾਂ ਸੌ ਸੱਤਰ ਮੀਟਰ ਐਲੀਵੇਸ਼ਨ ਆਪਣਾ ਤੇ ਤੇਈ ਚੌਵੀ ਸੌ ਮੀਟਰ ਤੇ ਪਹੁੰਚਾਂਗੇ ਅੱਜ। ਚੜ੍ਹਾਈ ਬਹੁਤ ਤਿੱਖੀ ਪੈਣੀ ਹੈ ਤੋਂ ਗਾਂਹ ਗਾਂਹ ਜਿਵੇਂ ਇੱਧਰ ਨੂੰ ਜਾਵਾਂਗੇ। ਦਸ ਕੁ ਕਿਲੋਮੀਟਰ ਜੇ ਘੰਟੇ ਦੇ ਨਿਕਲਣਗੇ ਤਾਂ ਫਿਰ ਵੀ ਆਪਾਂ ਪੰਜ ਛੇ ਵਜੇ ਉੱਥੇ ਪਹੁੰਚ ਜਾਂਗੇ। ਸਵੇਰੇ ਤੁਰਨ ਦਾ ਇਹ ਫਾਇਦਾ ਹੁੰਦਾ ਕਿ ਆਪਣੇ ਕੋਲੇ ਵਾਟ ਕੱਢਣ ਲਈ ਸਮਾਂ ਬਹੁਤ ਲੰਮਾ ਪਿਆ ਹੁੰਦਾ, ਪਰ ਸੜਕ ਚੰਗੀ ਹੋਵੇ। ਸੜਕ ਤਾਂ ਬਾਕੀ ਬੜੀ ਸੋਹਣੀ ਆ। ਜਿਵੇਂ ਜਿਵੇਂ ਇੱਧਰ ਨੂੰ ਜਾਂਦੇ ਆ, ਸੜਕ ਨੂੰ ਭਾਗ ਹੀ ਲੱਗਦੇ ਜਾਂਦੇ ਆ। ਆ ਕੱਚੀ ਜਿਹੀ ਮੱਕੀ ਲੱਦੀ ਲਿਆਉਂਦੇ ਆ। ਮੱਕੀ ਤਾਂ ਪੱਕੀ ਆ, ਪਰ ਨਿੱਕੇ ਜਿਹੇ ਕੱਦ ਵਾਲੀ ਆ, ਜਿਹੜੀ ਕੰਨੀਆਂ 'ਚ ਰਹਿ ਜਾਂਦੀ ਹੁੰਦੀ ਨਾ, ਉਹ ਆ ਇਹ। ਚੈੱਕ ਪੈਟਰੋਲ ਸਟੇਸ਼ਨ ਆ, ਨਾਮ ਆ African. Hi, hello.
What's your name?
My name Amritpal Singh from India. India. Okay. African. ਪਿੱਛੇ ਪੈਟਰੋਲ ਪੰਪ ਤੇ ਲਿਖਿਆ ਸੀ ਅਫਰੀਕਨ। ਅਸਲ 'ਚ ਆਪਾਂ ਉਸ ਕੰਟੀਨੈਂਟ 'ਚ ਘੁੰਮ ਰਹੇ ਹਾਂ ਜਿੱਥੇ ਸਾਰੇ ਕੰਟੀਨੈਂਟ ਨੂੰ ਹੀ ਇੱਕ ਦੇਸ਼ ਸਮਝਿਆ ਜਾਂਦਾ ਆਪਣੇ ਲੋਕਾਂ 'ਚ। ਆਪਾਂ ਕਹਿ ਦਿੰਦੇ ਹਾਂ ਫਲਾਣਾ ਅਫਰੀਕਾ ਗਿਆ। ਅਫਰੀਕਾ ਕੰਟੀਨੈਂਟ ਨਹੀਂ ਕਹਿੰਦੇ ਆਪਾਂ, ਆਪਾਂ ਸਿਰਫ ਦੇਸ਼ ਸਮਝਦੇ ਹਾਂ ਇਹਨੂੰ। ਤੇ ਚੜ੍ਹਾਈਆਂ ਤਰਾਈਆਂ ਦਾ ਸਫ਼ਰ ਚੱਲੀ ਜਾਂਦਾ। ਇੱਥੇ ਮਿੱਤਰ ਬੇਲੀ ਜਿਹੜੇ ਮਿਲਦੇ ਆ ਰਾਹ 'ਚ ਰੋਕ ਲੈਂਦੇ ਆ, ਪੁਲਿਸ ਵਾਲੇ ਹੈਗੇ, ਉਹਨਾਂ ਨੇ ਨੀਲੀਆਂ ਵਰਦੀਆਂ ਪਾਈਆਂ ਨੇ, ਉਹ ਗਲੀ ਟੱਕਰ ਜਾਂਦੇ ਆ, ਸਵਾਦ ਜਾ ਲੈ ਕੇ ਪੰਜ ਦਸ ਮਿੰਟ ਤੇ ਫਿਰ ਕਹਿ ਦਿੰਦੇ ਭਾਈ ਜਾ ਤੂੰ। ਅੰਗਰੇਜ਼ੀ ਦਾ ਹਿਸਾਬ ਕਿਤਾਬ ਨਹੀਂ, ਬਸ ਇਥੋਪੀਅਨ ਲੈਂਗੁਏਜ। ਇੱਥੇ ਦੋਹੇ ਪਾਸੇ ਖੁੱਲ੍ਹਾ ਜਿਹਾ ਮੈਦਾਨ ਆ ਗਿਆ ਤੇ ਗਾਵਾਂ ਹੀ ਗਾਵਾਂ ਫਿਰਦੀਆਂ ਨੇ, ਖੁੱਲੀਆਂ ਚਰਾਂਦਾਂ ਇੱਥੇ। ਪਸ਼ੂਆਂ ਤੇ ਤੇ ਖੇਤੀ ਤੇ ਨਿਰਭਰ ਆ ਲੋਕ, ਇਹੀ ਕਿੱਤਾ ਕਰ ਰਹੇ ਆ ਸਾਰੇ ਪਾਸੇ। ਤੇ ਉਹ ਮਹਿਕਮੇ ਵਾਲੇ ਖੜੇ ਆ, ਕਿਸੇ ਨੂੰ ਲੰਘਣ ਨਹੀਂ ਦਿੰਦੇ, ਸੁੱਕਾ ਨਾਲ ਦੀ ਨਾਲ ਚਲਾਨ ਕੱਟ ਦਿੰਦੇ।
Good job, come on, one. Huh?
ਇਹ ਚੋਬਰ ਪੂਰਾ ਫਿੱਟ ਆ।
Wow, wow, wow. This pony is very, very smart.
This is smart like you.
Huh? Yeah, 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 yeah. This boy is very smart boy. Ah!
Okay bro, nice to meet you. Nice to meet you.
Yeah.
Thank you.
Thank you very much.
Thank you guys. Thank you.
Thank you very much.
Thank you. Yeah. Balla.
ਹੂੰ ਆਬਾ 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 ਕੀ ਹੁੰਦਾ ਓਏ? ਹਾਂ, ਉਹ ਨਹੀਂ ਨਹੀਂ ਯਾਰ, ਜਾਣ ਦੋ ਮੈਨੂੰ। ਵਾਲੇਕੁਮ ਸਲਾਮ। How are you? India, India. ਇੱਥੇ ਜਵਾਕਾਂ ਨੂੰ ਵਾਹ ਚਾਅ ਹੁੰਦਾ, ਬਰਾਬਰ ਸਾਈਕਲ ਭਜਾਉਂਦੇ ਭਜਾਉਂਦੇ ਆ। ਕੱਲ ਵੀ ਇੱਕ ਬੇਲੀ ਟੱਕਰਿਆ ਸੀ, ਅੱਜ ਆਹ ਪੂਰਾ ਖਿੱਚ ਕੇ ਲਿਆਇਆ ਇਹ। ਚੱਲ ਫਿਰ ਹੁਣ ਆ ਗਿਆ ਮੈਂ ਵੀ ਤੇਰੇ ਉੱਤੇ। ਅੱਗੇ ਜਾ ਕੇ ਅੱਗੇ ਡਿੱਗਣਾ ਬਈ। ਖਈ ਦੇ, ਖਈ ਦੇ, ਖਈ ਦੇ, ਖਈ ਦੇ। ਚੀਕਾਂ ਕੂਕਾਂ ਬਹੁਤ ਮਾਰਦੇ ਆ ਯਾਰ ਇਹ, ਮਨੋਰੰਜਨ ਪੂਰਾ ਕਰਦੇ ਆ। ਸੋਡੋ ਵੱਲੋਂ ਜਿਹੜੀਆਂ ਬੱਸਾਂ ਆਉਂਦੀਆਂ ਨੇ ਤੇ ਇੱਧਰ ਗਾਂਹ ਅਡੀਸ ਅਬਾਬਾ ਨੂੰ ਨਿਕਲਦੀਆਂ ਨੇ, ਲੰਮੀਆਂ ਬੱਸਾਂ ਚੱਲਦੀਆਂ, ਉਹ ਵੀ ਇਸ ਰਾਹ ਤੋਂ ਮਿਲਦੀਆਂ ਨੇ, ਵਾਹਵਾ ਟੱਕਰਦੀਆਂ ਨੇ। ਤੇ ਗਧਿਆਂ ਦਾ ਅਸਲ 'ਚ ਲੋਕ ਕੰਮ ਇਹੀ ਸਾਰਾ ਦਿਨ ਪਾਣੀ ਦੀ ਟੋਆ ਟਵਾਈ। ਮੈਂ ਤਾਂ ਇਹੀ ਦੇਖੀ ਜਾਂਦਾ, ਨਿਰੇ ਐ ਰੇੜੇ ਲੱਦੇ ਆ ਤੇ ਦੱਬੀ ਆਉਂਦੇ ਕੰਮ। ਨਾ ਪੁੱਤ ਵੇਖੀ ਵਿੱਚ ਨਾ ਮਾਰੀ, ਬ੍ਰੇਕ ਲਾਈ ਜਾਂਦਾ ਮੂਹਰੇ ਕਰਕੇ। ਰੌਣਕਾਂ ਯਾਰ ਪੂਰੀਆਂ ਆਵੇ, ਨਿੱਕੇ ਨਿੱਕੇ ਜਿਹੜੇ ਬਾਜ਼ਾਰ ਜੇ ਨੇ, ਭਖਦਾ ਕੰਮ ਉੱਥੇ ਪੂਰਾ। ਜਵਾਕ ਜੇ ਭੱਜੇ ਆਉਂਦੇ ਆ, ਕੋਈ ਬੀਰ ਬੀਰ ਕਰਦਾ, ਕੋਈ ਕੁਛ ਮੰਗਦਾ, ਬਸ ਆਪੋ ਆਪਣੀ ਬੋਲੀ ਦੇ ਵਿੱਚ ਕੋਈ ਨਾ ਕੁਛ ਮੰਗ ਰਹੇ ਨੇ। ਚੱਲ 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 ਚੋਬਰਾ ਚੱਲ, ਇਹ ਬਾਜ਼ਾਰ ਟਪਾ ਕੇ ਜਾਊਗਾ ਆਪਾਂ ਨੂੰ। ਚੱਲ ਪੁੱਤ ਹੁਣ ਖੇਡ ਤੂੰ, ਜਾਣ ਦੇ ਮੈਨੂੰ। ਗੁੱਡ ਮਾਰਨਿੰਗ, ਮਾਰਨਿੰਗ ਵੀ ਜਾਣਦੇ ਆ। Good morning. ਏ ਏ ਹੂੰ ਹੂੰ ਆਹ ਟੋਭਾ ਤੇ ਟੋਭੇ 'ਚ ਜਵਾਕ ਨਹਾਈ ਜਾਂਦੇ ਆ। ਸਵੇਰ ਦਾ ਮੈਂ ਦੇਖਿਆ ਇਹੋ ਜਿਹੇ ਟੋਭਿਆਂ ਦੇ ਵਿੱਚੋਂ ਪਾਣੀ ਭਰਦੇ ਨੇ, ਜਿਹੜੇ ਖੱਚਰ ਇਹਨਾਂ ਤੇ ਲਈ ਜਾਂਦੇ ਨੇ, ਨੀਲੇ ਆਪਣੇ ਪੀਲੇ ਜਿਹੇ ਢੋਲ, ਇਹਨਾਂ 'ਚੋਂ ਭਰਦੇ ਆ। ਉਹ ਵੇ ਲੀੜੇ ਲੂੜੇ ਲਾਏ ਆ, ਤੂੰ ਵੀ ਭੱਜ ਪਏ ਮਗਰ। ਪੈਸਾ ਇਹਨਾਂ ਦੇ ਅਸਲ 'ਚ ਸਬਕੌਂਸ਼ੀਅਸ 'ਚ ਆ। ਕੱਲੇ ਜਵਾਕ ਨਹੀਂ, ਜਿਹੜੀ ਵੱਡੀ ਉਮਰ ਦੇ ਖੜੇ ਹੁੰਦੇ ਆ ਕੱਲੇ ਕਹਿਰੇ ਜੇ, ਉਹ ਵੀ ਮੰਗਣ ਲੱਗ ਪੈਂਦੇ ਆ। ਜਿਹੜੀ ਚੀਜ਼ ਦੀ ਥੋੜਾ ਬੰਦੇ ਨੇ ਉਹ ਮੰਗਣੀ ਮੰਗਣੀ ਆ। ਇਹਨਾਂ ਨੂੰ ਲੱਗਦਾ ਵੀ ਇਹਦੇ ਕੋਲ ਪਤਾ ਨਹੀਂ ਕਿੰਨੇ ਕਾ ਝੋਲੇ ਭਰੀ ਫਿਰਦਾ ਤੇ ਐਂ ਵੰਡੀ ਵੁੰਡੀ ਜਾਂਦਾ ਇਹ। ਤਾਂ ਐ ਇਹਨਾਂ ਦਾ ਚੱਲਦਾ ਹਰੇ ਰੁਝਾਨ ਹੈ ਤੇ ਤਾਂ ਕਰਕੇ ਭੱਜੇ ਆਉਂਦੇ ਨੇ। ਸਹੀ ਇੱਕ ਵਜੇ ਦਾ ਸਮਾਂ ਹੋਇਆ ਤੇ ਕਹਿੰਦਾ ਵੀ ਤੁਸੀਂ ਅਠਤਾਲੀ ਕਿਲੋਮੀਟਰ ਹੋਰ ਜਾਣਾ। ਇਹੋ ਜਿਹੇ ਬਣ ਜਾਂਦੇ ਨੇ, ਥੱਲੇ ਜਾਓ ਤਾਂ ਚੜੋ। ਤਿੰਨ ਸੌ ਮੀਟਰ ਦਾ ਐਲੀਵੇਸ਼ਨ ਚੜਿਆ ਮੈਂ ਪਿਛਲੇ ਇੱਕ ਘੰਟੇ ਦੇ ਵਿੱਚ। ਬਹੁਤ ਜ਼ੋਰ ਲੱਗਦਾ ਐਲੀਵੇਸ਼ਨ ਤੇ। ਇੱਕ ਵੱਜ ਕੇ ਸਤਾਰਾਂ ਮਿੰਟ। ਬਿਲਕੁਲ ਇਹ ਰਿਮੋਟ ਇਲਾਕੇ ਆ ਇੱਥੋਂ ਦੇ, ਦੂਰ ਦਰਾਡੇ ਦੇ ਪੇਂਡੂ ਇਲਾਕੇ।
ਵਾਲੇਕੁਮ ਸਲਾਮ। ਵਿਰਲੇ ਟਾਵੇਂ ਬੋਰਡ ਲੱਗੇ ਆਉਂਦੇ ਨੇ, ਲਿਖਿਆ ਹੋਇਆ ਸੋਡੋ। ਇੱਥੇ ਜਾਣਾ ਅੱਜ ਸੋਡੋ। Church of Chief Mazona School for the School for the Deaf. ਠੀਕ ਹੈ ਜੀ। ਆਹ ਲੱਕੜਾਂ ਦੀ ਘਰ ਬਣਾਉਣ ਜਿਹੜੀ ਲੱਕੜਾਂ ਹੁੰਦੀਆਂ ਨੇ, ਉਹਨਾਂ ਦਾ ਹਿਸਾਬ ਕਿਤਾਬ ਹੈ ਇੱਥੇ, ਇੱਥੋਂ ਵਿਕਦੀਆਂ। ਸਲਾਮ। ਬਾਹਲੇ ਐਕਸਾਈਟਡ ਹੋ ਜਾਂਦੇ ਦੇਖ ਕੇ, ਬਾਹਲੇ ਕੰਮ ਛੱਡ ਦਿੰਦੇ ਆ, ਸੀਟੀਆਂ ਮਾਰਨ ਲੱਗ ਪੈਂਦੇ ਆ। ਬਹੁਤ ਟਾਈਮ ਬਾਅਦ ਇੱਕ ਹੋਰ ਸ਼ਹਿਰ ਆਇਆ। ਇੱਥੇ ਵੀ ਵਿਚਾਲੇ ਡਿਵਾਈਡਰ ਬਣਿਆ ਹੋਇਆ ਤੇ ਇੱਥੇ ਇੱਕ ਪੋਲੀਟੈਕਨਿਕ ਕਾਲਜ ਵੀ ਹੈ ਸਕੂਲ ਦੇ ਇਸ- ਇਹ- ਇਹਦੇ ਵਿੱਚ, ਤੇ ਕਿੰਡਰਗਾਰਟਨ ਤੇ ਹੋਰ ਇਹੋ ਜਿਹਾ ਕੁਝ ਬਣਿਆ ਹੋਇਆ ਇੱਥੇ। ਤੇ ਸਾਈਕਲ ਦਾ ਪਿਛਲਾ ਚੱਕਾ ਬਬਲਿੰਗ ਕਰੀ ਜਾਂਦਾ, ਦੇਖੋ ਕੀ ਬਣਦਾ, ਸਮੱਸਿਆ ਦੇ ਰਿਹਾ ਥੋੜੀ ਥੋੜੀ। ਨਿੱਕਾ ਜਿਹਾ ਕਸਬਾ ਸੀ, ਇੱਥੇ ਚਾਹ ਪੀਤੀ ਆ। ਚਾਹ ਦੂਜੀ ਹੁੰਦੀ ਇਹਨਾਂ ਕੋਲੇ, ਜਾਂ ਉਹੀ ਤੇ ਜਾਂ ਇੱਕ ਹੋਰ ਹੁੰਦਾ ਲੈਮਨ ਟੀ ਜੀ, ਤੇ ਉਹ ਪੀ ਕੇ ਬਿਸਕੁਟ ਖਾ ਕੇ ਮੇਰੇ ਕੋਲ ਸੀਗੇ, ਹੁਣ ਚੱਲਦੇ ਆ ਗਾਂਹ ਨੂੰ। ਤੇ ਆਪਣੀ ਆਪਣੇ ਜੀਪੀਐਸ ਦੇ ਮੁਤਾਬਕ ਇੱਥੋਂ ਬੱਤੀ ਕਿਲੋਮੀਟਰ ਦੂਰ ਆ। ਥੋੜੀ ਥੋੜੀ ਵਿੱਚ ਚੜ੍ਹਾਈ ਪੈਣੀ ਆ। ਉਹ ਬਈ ਉੱਥੇ ਬੈਠਾ ਸੀ ਮੁੰਡਾ, ਉਹਨੇ ਦੱਸੀ ਗੱਲ। ਬਾਕੀ ਦੇਖਦੇ ਆ ਕੀ ਬਣਦਾ। ਸੱਤਰ ਕਿਲੋਮੀਟਰ ਲਗਭਗ ਆਪਾਂ ਆ ਗਏ। ਸ਼ੀਸ਼ਾ ਏ ਦਿਲ ਤੁੜਕਾ ਚੱਲੇ, ਸਾਡੇ ਜਿਸਮ ਤੇ ਤੇੜਾ ਚੱਲੇ। ਹੂੰ। ਅੱਜ ਪੂਰੇ ਪੰਜ ਘੰਟੇ ਹੋ ਗਏ ਸਾਈਕਲ ਦੀ ਕਾਠੀ ਤੇ ਬੈਠਿਆਂ ਨੂੰ, ਹਜੇ ਜਾਈ ਜਾਂਦੇ ਆ। ਬਹੱਤਰ ਕਿਲੋਮੀਟਰ ਹੋਇਆ। ਆਪਾਂ ਇਹ ਦੇਸ਼ 'ਚ ਵਿਚਰਦਿਆਂ ਦੇਖਦੇ ਆਂ ਵੀ ਇੱਥੋਂ ਦੇ ਜਵਾਕਾਂ ਨੂੰ ਹੱਥਾਂ ਦੇ ਵਿੱਚ ਮੋਬਾਈਲ ਨਹੀਂ ਹੈਗੇ। ਅੱਜ ਮੀਂਹ ਪਿਆ ਸਵੇਰੇ ਤੇ ਮੈਂ ਦੇਖਿਆ ਵੀ ਜਿੱਥੇ ਕਿਤੇ ਚਿੱਕੜ ਚਿੱਲਾ ਇਕੱਠਾ ਹੋਇਆ ਪਾਣੀ, ਉਹ ਪਾਣੀ ਨੂੰ ਇਹ ਵਰਤੀ ਜਾਂਦੇ ਨੇ, ਇਕੱਠਾ ਕਰ ਰਹੇ ਆ। ਉਹ ਪਾਣੀ ਨੂੰ ਕੱਪੜੇ ਕੁੱਪੜੇ ਧੋਂਦੀਆਂ ਵੇਖੀਆਂ ਪਿੱਛੇ ਮੈਂ ਬੀਬੀਆਂ। ਸੋ ਇਹਨਾਂ ਕੋਲੇ ਫਿਰ ਮੋਬਾਈਲ ਵਰਗੀਆਂ ਚੀਜ਼ਾਂ ਹੋਣੀਆਂ ਬਹੁਤ ਦੂਰ ਦੀ ਗੱਲ ਆ। ਇਹਨਾਂ ਸਵੇਰ ਦੇ ਮੈਨੂੰ ਕਰੀ ਜਾਂਦੇ ਆ ਵੀ ਮੋਨੀ ਮੋਨੀ। ਮੈਂ ਕਿਹਾ ਯਾਰ ਗੁੱਡ ਮਾਰਨਿੰਗ ਕਹਿੰਦੇ ਆ ਕਿਤੇ, ਪਰ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੂੰ ਮਣੀ ਨਹੀਂ ਕਹਿਣਾ ਆਉਂਦਾ, ਇਹ ਮੋਨੀ ਮੋਨੀ ਕਰਕੇ ਅਗਲੇ ਨੂੰ ਘੇਰ ਲੈਂਦੇ ਆ। ਇੱਕ ਜਣਾ ਮੈਨੂੰ ਵੇਖ ਲੈਂਦਾ, ਬਾਕੀ ਆਪਦੇ ਯਾਰਾਂ ਨੂੰ ਹੋਕਰੇ ਮਾਰ ਦਿੰਦਾ, ਫਿਰ ਇਕੱਠੇ ਹੋ ਕੇ ਐਂ ਆ ਜਾਂਦੇ ਆ।
Money, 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 money.
ਕੀ ਬਾਤ ਹੈ ਯਾਰ। ਨਾ ਪੁੱਤ, ਕੇਲਿਆਂ ਦਾ ਕੱਦ ਕਾਠ ਇੱਥੇ ਐਵੇਂ ਜਾ ਊਂ ਇਹ ਮੋਟੇ ਜੇ ਵਾਹਵਾ ਨੇ। Thank you, thank you, no problem. ਤੇ ਇਹ ਦਿੰਦੇ ਆ ਜਿਵੇਂ ਵੀਹ ਬੀਰ ਲਏ ਇਹਨਾਂ ਨੇ ਮੇਰੇ ਤੋਂ, ਤੇ ਵੀਹ ਬੀਰ ਦੇ ਤਿੰਨ ਕੇਲੇ। ਹਾਲਾਂਕਿ ਮੈਂ ਤਿੰਨ ਕੇਲੇ ਖਾਣੇ ਨਹੀਂ ਸੀ, ਉਹ ਫਿਰ ਆ ਪੁਲਿਸ ਵਾਲੇ ਖੜੇ ਸੀ, ਇੱਕ ਕੇਲਾ ਇਹਨਾਂ ਨੇ ਖਾ ਲਿਆ। ਇਹ ਮੁਲਾਜ਼ਮ ਆ ਇਹ। ਰੋੜੇ ਨਾ ਪੈ ਜੇ ਉਹ ਤੋਂ ਯਾਰ। Come on, come on, come on.
Good bike. You enjoy? ਸਹੀ ਹੈ, ਕੀ ਬਾਤ ਹੈ ਯਾਰ। ਡਿੱਗ ਪਿਆ ਸੀ। ਓਕੇ, ਇਹਨਾਂ ਇਹਨਾਂ ਬੀਬੀ ਹੁਣਾਂ ਤੋਂ ਲੈ ਆਇਆ ਕੇਲੇ ਖਾਦੇ ਆ। Okay sir, can I go? ਇਹ ਰੋਕ ਕੇ ਫਿਰ ਪੁੱਛਦੇ ਆ ਮਾੜਾ ਮੋਟਾ, ਤੇ ਫਿਰ ਮੈਂ ਚੱਲ ਜੇ ਰੋਕਿਆ ਹੀ ਆ ਤੇ ਇੱਕ ਦੋ ਕੇਲੇ ਖਾ ਲਈਏ ਇਹਨਾਂ ਕੋਲੋਂ। ਜਦੋਂ ਆਪਾਂ ਕਿਸੇ ਦੂਰ ਦੇ ਇਲਾਕਿਆਂ 'ਚ ਸਫ਼ਰ ਕਰਦੇ ਆ ਤਾਂ ਸਭ ਤੋਂ ਵੱਡੀ ਗੱਲ ਹੁੰਦੀ ਵੀ ਕਹਿ ਦਿੰਦੇ ਆ ਵੀ ਯਾਰ ਉੱਥੋਂ ਦਾ ਪਾਣੀ ਨਹੀਂ ਸੁਖਾਇਆ ਆਪਾਂ ਨੂੰ। ਪਾਣੀ ਦੀ ਸਮੱਸਿਆ ਸਭ ਤੋਂ ਵੱਡੀ ਆ ਜਾਂਦੀ ਹੁੰਦੀ ਆ। ਪੰਜਾਬ 'ਚ ਹੀ ਰੱਖ ਲਈਏ ਆਪਾਂ, ਜੇ ਮਾਲਵੇ ਵਾਲਾ ਬੰਦਾ ਉੱਧਰ ਗਿਆ ਹੋਵੇ ਤਾਂ ਵੀ ਉਹਨੂੰ ਔਖਾ ਲੱਗਦਾ, ਪਰ ਉਹ ਸਮੱਸਿਆ ਹੁਣ ਮੁੱਕ ਮੁੱਕ ਗਈ ਅਸਲ ਦੇ ਵਿੱਚ, ਕਿਉਂਕਿ ਸਾਰੇ ਕਿਤੇ ਬੋਤਲਾਂ ਵਾਲਾ ਪਾਣੀ ਆ। ਇੰਨਾ ਰਿਮੋਟ ਏਰੀਆ ਵੀ ਇੱਥੇ ਇਹੋ ਜਿਹਾ ਕੁਛ ਆਪਾਂ ਦੇਖੀ ਜਾਂਦੇ ਆ, ਪਰ ਫਿਰ ਵੀ ਪਾਣੀ ਦੀਆਂ ਬੋਤਲਾਂ ਹਰ ਥਾਂ ਤੇ ਮਿਲ ਜਾਂਦੀਆਂ ਨੇ ਤੇ ਪਾਣੀ ਦੀ ਬੋਤਲ ਦਾ ਮੁੱਲ ਆਪਣੇ ਇੰਡੀਆ ਵਾਲੇ ਮੁੱਲ ਨਾਲੋਂ ਘੱਟ ਹੁੰਦਾ ਬੀਰ ਦੇ ਹਿਸਾਬ ਨਾਲ। ਜਿਵੇਂ ਵੱਡੀ ਬੋਤਲ ਦੋ ਲੀਟਰ ਵਾਲੀ ਹੈ ਤੇ ਉਹ ਤੀਹ ਬੀਰ ਦੀ ਦਿੰਦੇ ਆ, ਤੇ ਤਾਂ ਕਰਕੇ ਉਹ ਪਾਣੀ ਦੀ ਕੋਈ ਸਮੱਸਿਆ ਨਹੀਂ। ਉਹ ਪਾਣੀ ਭਰ ਲਈਦਾ, ਬੋਤਲਾਂ 'ਚ ਪੀ ਲਈਦਾ, ਜਿੱਥੇ ਮੁੱਕਦਾ ਉਦੋਂ ਗਾਂਹ ਫਿਰ ਭਰ ਲਈਦਾ। South Ethiopia Regional State Woldiya Zone Polytechnic College ਆ। ਸੋਹਣਾ ਸ਼ਹਿਰ ਜਿਹਾ ਆਇਆ ਇੱਕ, ਵਿਚਾਲੇ ਐਂ ਦਰਖਤ ਰੁੱਖਤ ਲਾ ਕੇ ਪੂਰੀਆਂ ਰੌਣਕਾਂ ਨੇ, ਤੇ ਇੱਧਰ ਘਰਾਂ ਨੂੰ ਬਣਾਉਣ ਵਾਲੀ ਲੱਕੜ ਥਾਂ ਥਾਂ ਤੇ ਰੱਖੀ ਹੋਈ ਆ। ਤੇ ਇਹਦੇ ਨਾਲ ਹੀ ਅਫਰੀਕਾ ਦੇ ਵਿੱਚ ਆਪਣੀ ਤਿੰਨ ਸੌ ਕਿਲੋਮੀਟਰ ਦੀ ਰਾਈਡ ਪੂਰੀ ਹੋ ਗਈ। ਇਹ ਉਵੇਂ ਦੀ ਇੱਕ ਮੰਡੀ ਜਿਹੀ ਆ ਜਿਵੇਂ ਆਪਣੇ ਪਿੰਡਾਂ ਦੇ ਨੇੜੇ ਹੁੰਦੀਆਂ ਨੇ, ਪੰਜ ਸੱਤ ਕਿਲੋਮੀਟਰ ਦੇ ਘੇਰੇ 'ਚ ਇੱਥੇ ਆਪਣੇ ਪੰਜ ਸੱਤ ਪਿੰਡ ਲੱਗਦੇ ਆ ਤੇ ਸਮਾਨ ਸੱਲਾ ਖਰੀਦਦੇ ਆ। ਉਵੇਂ ਦੀਆਂ ਰੌਣਕਾਂ, ਸੌਦਾ ਪੱਤਾ ਖਰੀਦਦੇ ਆ, ਕੋਈ ਕੋਈ ਕੁਛ ਖਰੀਦ ਰਿਹਾ, ਕੋਈ ਖਾ ਪੀ ਰਿਹਾ ਆਪਦਾ ਬੈਠੇ, ਜੁੱਤੀਆਂ ਜੋੜੇ ਗੰਢਣ ਵਾਲੇ ਬੈਠੇ ਆ। ਇਹੋ ਜਿਹਾ ਮਾਹੌਲ ਹੈ ਇੱਥੋਂ ਦਾ। ਸਮੁੰਦਰ ਤਲ ਤੋਂ ਉਚਾਈ ਲਗਭਗ ਦੋ ਹਜ਼ਾਰ ਮੀਟਰ ਦੀ ਆ ਆਪਣੀ। ਪਚਾਸੀ ਪੁਆਇੰਟ ਤਰਤਾਲੀ ਚੱਲ ਗਏ, ਪੰਦਰਾਂ ਕਿਲੋਮੀਟਰ ਹੋਰ ਜਾਣਾ ਹਜੇ। ਕਿਆ ਬਾਤ ਹੈ, ਫੁੱਟਬਾਲ ਦਾ ਕਰੇਜ਼ ਆ ਇਹਨਾਂ ਦੇਸ਼ਾਂ ਦੇ ਵਿੱਚ। ਜਿੱਥੇ ਕਿਤੇ ਬਹਿੰਦੇ, ਟੀਵੀ ਚੱਲ ਰਿਹਾ ਹੁੰਦਾ, ਫੁੱਟਬਾਲ ਚੱਲ ਰਹੀ ਹੁੰਦੀ ਆ। ਆਹ ਦੇਖ ਐਡੇ ਚੋਬਰ ਤੇ ਉਹ ਪਰ ਇਹ ਕੱਚਾ ਜਿਹਾ ਮੈਦਾਨ ਆ ਤੇ ਫੁੱਟਬਾਲ ਚੱਲ ਰਹੀ ਹੈ। ਇੰਨੇ ਜਾਣੇ ਨੇ। Which is your favorite player?
Yes, yes. Yes, they are.
Your favorite player player?
Yes, yes.
Cristiano Ronaldo?
We are going to reach them.
We are going to reach them. Sure, one day. Let's play, guys. Okay. Nice to meet you all. ਕਿੰਨੇ ਚਿਹਰੇ ਨੇ ਯਾਰ, ਪਰ ਅੰਗਰੇਜ਼ੀ ਨਹੀਂ ਇਹਨਾਂ ਚ ਆਉਂਦੀ ਯਾਰ। ਇਹਨਾਂ ਚੋਂ ਕੋਈ ਸਟੂਡੈਂਟ ਹੁੰਦਾ। ਹਾਂਜੀ, I don't know, brother, what you want to ask.
ਇਹਨਾਂ ਸਾਰਿਆਂ ਚੋਂ ਜਿਹੜੇ ਵੀਰ ਬਾਈ ਜੀ ਉਹ ਖੜੇ ਆ, ਇਹ ਅੰਗਰੇਜ਼ੀ ਜਾਣਦੇ ਆ। You are coach of this team? What are name of your team?
Our team name is Walia.
Walia. Okay. These are all Walia guys.
Yes, yes. They are Walia players.
Walia. ਕੀ ਬਾਤ ਹੈ। Let's go and play, guys. Nice to meet you all. Okay. ਕੀ ਬਾਤ ਹੈ। ਬਾਈ ਕਹਿੰਦਾ ਸਾਡੀ ਦੂਜੀ ਤੀਜੀ ਬੋਲੀ ਆ ਅੰਗਰੇਜ਼ੀ, ਤਾਂ ਕਰਕੇ ਅਸੀਂ ਵੀ ਨਹੀਂ ਜਾਣਦੇ। ਮੈਂ ਸਾਡੀ ਵੀ ਤੀਜੀ ਆ ਭਰਾਵਾ, ਪਰ ਸਾਨੂੰ ਸਿੱਖਣੀ ਪੈਂਦੀ ਆ ਸਫ਼ਰ ਕਰਦੇ। ਹਾਂਜੀ, ਕੀ ਬਾਤ। ਅੱਜ ਦੀ ਰਾਈਡ ਆਪਣੀ ਦਿਨ ਦੀ ਅਫਰੀਕਾ ਦੀ ਸਭ ਤੋਂ ਲੰਮੀ ਆ। ਤਕਰੀਬਨ ਮਤਲਬ ਬਾਨਵੇਂ ਕਿਲੋਮੀਟਰ ਹੋ ਗਏ, ਬਾਨਵੇਂ ਤਰਾਨਵੇਂ। ਚੜਾਈਆਂ ਜ਼ਿਆਦਾ ਨੇ ਇਹਨਾਂ ਰਾਵਾਂ ਦੇ ਉੱਤੇ, ਤਾਂ ਕਰਕੇ ਟਾਈਮ ਲੱਗਦਾ। ਸੋਦੋ ਸੋਦੋ ਦੇ ਆਪਾਂ ਨੇੜੇ ਪਹੁੰਚ ਗਏ। ਹਰੇ ਭਰੇ ਪਹਾੜ ਦਿਸਦੇ ਆ ਤੇ ਖੇਤ ਖਲਿਆਣ ਤੇ ਇਧਰਲੇ ਪਾਸੇ ਘਰ ਦਿਸਦੇ ਆ। ਢਲਦਾ ਸੂਰਜ, ਕਮਾਲ ਦਾ ਮਾਹੌਲ ਵੱਜਦਾ ਜਦੋਂ ਆਪਾਂ ਸੋਦੋ ਦੇ ਵਿੱਚ ਵੜਦੇ ਆ। ਸੋਦੋ 'ਚ ਵੜਨ ਤੋਂ ਪਹਿਲਾਂ ਪਹਿਲਾਂ ਸੋਹਣੇ ਲੱਗਦੇ ਆ ਪਹਾੜ ਪੂੜ। ਤੇ ਸ਼ਹਿਰ ਦੇ ਬਾਹਰ ਬਾਹਰ ਇੱਕ ਬਾਈਪਾਸ ਜਾਂਦਾ ਸੀ, ਇੱਕ ਛੜਾ ਜਿਹਾ ਵਿੱਚ ਨੂੰ ਰਾਹ ਜਾਂਦਾ। ਆਪਾਂ ਕਿਤੇ ਹੋਮ ਸਟੇ ਲੱਭਣਾ, ਤਾਂ ਕਰਕੇ ਇਧਰਲਾ ਰਾਹ ਲਿਆ। ਦੇਖਦੇ ਆ ਅੱਗੇ ਜਾ ਕੇ ਕੀ ਬਣਦਾ। ਸੋਹਣਾ ਮਾਹੌਲ ਹੈ ਇੱਧਰ ਦਾ। ਹਾਂ ਹਾਂ ਦਿਨ ਢਲਦੇ ਦੇ ਨਾਲ ਪੌਣੇ ਛੇ ਹੋਏ ਨੇ ਤੇ ਆਪਾਂ ਪਹੁੰਚ ਗਏ ਸੋਦੋ। ਸੋਦੋ ਵਾਟ ਬਹੁਤ ਲੰਬੀ ਸੀ। ਲੰਮੀ ਕਿੰਨੀ ਸੀ? ਸੌ ਕਿਲੋਮੀਟਰ ਤੇ ਗਾਂਹ ਅੱਸੀ ਕਿੰਨੇ ਅੱਸੀ ਮੀਟਰ ਇਹ ਵੀ ਚੱਲ ਗਿਆ। ਹਜੇ ਕਿਲੋ ਦੋ ਕਿਲੋਮੀਟਰ ਹੋਰ ਕਮਰਾ ਲੱਭਣ ਤੇ ਸਮਾਂ ਲੱਗ ਜਾਣਾ। ਪੰਪ ਬਹੁਤ ਨੇ ਇੱਥੇ ਤੇ ਹਰੇਕ ਪੰਪ ਨਵੀਂ ਕੰਪਨੀ ਦਾ ਹੀ ਆ, ਰਿਪੀਟ ਬਹੁਤ ਘੱਟ ਹੁੰਦੇ ਆ। ਢਲਦੇ ਸੂਰਜ ਦੇ ਨਾਲ ਆਪਾਂ ਪਹੁੰਚ ਗਏ Visit the land of fifty kings, Wolaita, Ethiopia. Wolaita state ਦੇ ਵਿੱਚ ਪਹੁੰਚੇ ਆ। ਇੱਥੇ ਬਾਕਸਰ ਮੋਟਰਸਾਈਕਲ ਨੇ। This your own motorcycle? This is for taxi? Okay, ਨਹੀਂ ਪਤਾ ਲੱਗਦਾ। I am looking for a room. Yeah. ਵੱਡਾ ਯਾਰ ਸ਼ਹਿਰ ਪੂਰਾ ਹੀ ਵੱਡਾ, ਇਧਰਲੇ ਪਾਸੇ ਨੂੰ ਉਹ ਦੂਰ ਤੱਕ ਵਸਿਆ ਹੋਇਆ ਹੈ। ਲੱਭਦੇ ਆ ਇੱਕ ਗੂਗਲ ਤੇ, ਨਹੀਂ ਸਮਝ ਆਉਂਦੀ ਵੀਰੇ ਤੇਰੀ ਵੀ। ਇਥੋਪੀਆ ਦਾ ਇੱਕ ਵੱਡਾ ਸ਼ਹਿਰ ਆਪਣੇ ਸਾਹਮਣੇ ਆ। ਵਲਾਇਤਾ ਦਾ ਹੀ ਹੈੱਡਕੁਆਟਰ ਹੋਊਗਾ ਸਟੇਟ ਦਾ, ਵੱਡਾ ਬਹੁਤ। ਇੱਕ ਗੂਗਲ ਮੈਪ ਤੇ ਦੇਖਿਆ, ਸੱਤ ਸੌ ਮੀਟਰ ਜਾ ਕੇ ਹੋਮ ਸਟੇ। ਇੱਥੇ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ ਪਰ ਚੱਲ ਨਹੀਂ ਰਹੀਆਂ। ਲੰਮਾ ਸਫ਼ਰ ਕਰਕੇ ਬਹੁਤ ਥੱਕ ਟੁੱਟ ਕੇ ਆਪਾਂ ਇੱਥੇ ਪਹੁੰਚ ਗਏ ਇਥੋਪੀਆ ਚ ਸੋਡੋ। ਬਾਈ ਕਹਿੰਦਾ ਵੀ ਸਾਈਕਲ ਤੁਹਾਡਾ ਇਧਰਲੇ ਪਾਸੇ ਲਾ ਦਾਂਗੇ ਅਸੀਂ ਅੰਦਰ ਆ ਉੱਥੇ। Brother, lock this door.
No, no problem. No one gonna take it.
Okay ਜੀ, okay okay thank you very thank you. ਕਮਰੇ ਦੀ ਤਾਕੀ ਚੋਂ ਖੜ ਕੇ ਆਪਾਂ ਨੂੰ ਦਿਸਦਾ ਸੋਦੋ, ਐਸ ਓ ਡੀ ਓ। ਸਮੁੰਦਰ ਤਲ ਤੋਂ ਉਚਾਈ ਇਹਦੀ ਵਾਹਵਾ, ਤਾਂ ਕਰਕੇ ਅੱਜ ਇੱਥੇ ਠੰਡ ਆ ਕੱਲ ਦੇ ਮੁਕਾਬਲੇ। ਵੱਡੇ ਵੱਡੇ ਹੋਟਲ ਇੱਥੇ ਬਣੇ ਹੋਏ ਨੇ ਤੇ ਕਮਾਲ ਦੀ ਗੱਲ ਇਹ ਆ ਵੀ ਇਹ ਬੁੱਕ ਵੀ ਹੁੰਦੇ ਆ। ਹੇਠਲੀਆਂ ਮੰਜ਼ਲਾਂ ਸਾਰੀਆਂ ਬੁੱਕ ਸੀ। ਮੈਨੂੰ ਐ ਸੀ ਵੀ ਹੇਠਲੀ ਮੰਜ਼ਲ ਤੇ ਵਧੀਆ ਬੰਦਾ ਪੈ ਬਹਿ ਜਾਂਦਾ, ਸਮਾਨ ਧਰਨਾ ਕਰਨਾ ਸੌਖਾ ਹੁੰਦਾ। ਉੱਤੇ ਕਮਰਾ ਮਿਲਿਆ ਪੰਜ ਸੌ ਬੀਰ ਦੇ ਵਿੱਚ। ਪੰਜ ਸੌ ਬੀਰ ਉਹੀ ਸਾਢੇ ਚਾਰ ਸੌ ਰੁਪਿਆ ਇੰਡੀਆ ਦਾ, ਭਾਅ ਸਿਰ ਮਿਲ ਜਾਂਦੇ ਨੇ।
ਤੇ ਅੱਜ ਆਪਾਂ ਵਾਟ ਕੱਢੀ ਆ ਇੱਕ ਸੌ ਤਿੰਨ ਪੁਆਇੰਟ ਸਤੱਤਰ ਕਿਲੋਮੀਟਰ, ਉੱਨੀ ਸੌ ਛੱਤੀ ਇਹਦਾ ਐਲੀਵੇਸ਼ਨ ਆ। ਅੱਠ ਘੰਟੇ ਤਿੰਨ ਮਿੰਟ ਲੱਗੇ ਨੇ ਪੂਰੇ, ਬਾਰਾਂ ਨੌ ਦੀ ਐਵਰੇਜ, ਕਿਉਂਕਿ ਚੜ੍ਹਾਈਆਂ ਜਦੋਂ ਚੜ੍ਹਦੇ ਆ ਤੇ ਉਤਰਦੇ ਆ ਉਦੋਂ ਸਮਾਂ ਲੱਗਦਾ। ਇਹ ਜੀ ਪੀ ਐਸ ਆ, ਇਹਦਾ ਇਹ ਹੈਗਾ ਲਜ਼ਾਈਨ ਐਨਹਾਂਸਡ ਜੀ ਪੀ ਐਸ, ਵਰਤੋਂ ਵਾਲੀ ਚੀਜ਼ ਆ, ਕੰਮ ਆਉਂਦੀ ਆ ਲੰਮੇ ਸਫ਼ਰਾਂ ਦੇ ਵਿੱਚ, ਰਿਕਾਰਡ ਜਿਹਾ ਰਹਿ ਜਾਂਦਾ ਵਧੀਆ।
One, two, according to us.
Okay okay okay, ਜ਼ਰੂਰ।
Seven.
Thank you brother.
That means One, one uh, hour.
Yes. Okay, in morning.
One hour in the morning.
Okay ਜੀ।
Okay, enjoy your meal. Is there anything that I can do for you?
Thank you very. Everything is okay. I have water, food. Thank you very. Thanks a lot.
Okay. Good luck.
ਸੋਦੋ ਦੇ ਵਿੱਚ ਆਪਾਂ ਪਹੁੰਚੇ ਹੋਏ ਹਾਂ ਤੇ ਅੱਜ ਦੀ ਰਾਈਡ ਲੰਮੀ ਸੀ, ਇੱਕ ਸੌ ਤਿੰਨ ਕਿਲੋਮੀਟਰ ਵਾਂਗੂ ਆਏ ਆ। ਅਸਲ ਦੇ ਵਿੱਚ ਜਿਹੜੇ ਸਾਈਕਲ ਚਲਾਉਂਦੇ ਉਹ ਜਾਣਦੇ ਆ ਵੀ ਸਾਈਕਲ ਦੀ ਲੰਬਾਈ ਨਹੀਂ ਉੱਡਾ ਮਾਇਨੇ ਰੱਖਦੀ ਹੁੰਦੀ ਵੀ ਕਿੰਨੇ ਕਿਲੋਮੀਟਰ ਆਪਾਂ ਕੱਢ ਲੈਂਦੇ ਆ, ਵਾਟ ਨਿਕਲ ਜਾਂਦੀ ਵਾਟ ਤਾਂ। ਐਲੀਵੇਸ਼ਨ ਹੁੰਦਾ, ਜਿਹੜੀ ਚੜ੍ਹਾਈ ਹੁੰਦੀ ਆ, ਉਹ ਸਭ ਤੋਂ ਖਾਸ ਆ। ਜਿਹੜੇ ਆਪਾਂ ਨੂੰ ਮਿੱਤਰ ਬੇਲੀ ਦੇਖਦੇ ਆ, ਵੀਡੀਓ ਦੇਖਦੇ ਵੀ ਆਪਣੀਆਂ ਸਾਈਕਲਿੰਗ ਕਰਦੇ ਆ ਆਪਾਂ। ਸੋ ਸਾਈਕਲ ਜ਼ਰੂਰ ਚਲਾਓ, ਸਮਾਂ ਕੱਢਿਆ ਕਰੋ ਦਿਨ ਦੇ ਵਿੱਚ, ਘੰਟਾ ਕੱਢ ਸਕਦੇ ਹੋ, ਅੱਧਾ ਘੰਟਾ। ਹੁਣ ਤਾਂ ਆਉਂਦੇ ਦਿਨਾਂ ਦੇ ਵਿੱਚ ਮੌਸਮ ਵੀ ਬਹੁਤ ਸੋਹਣਾ ਹੋ ਜਾਣਾ ਵੀ ਸਾਈਕਲ ਚਲਾਉਣ ਦੇ ਵਾਸਤੇ ਸਿਰਾ ਕੰਮ ਇਹ ਚਲਾ ਸਕਦੇ ਹਾਂ। ਤੜਕੇ ਜੇ ਆਪਾਂ ਪੰਜ ਕੁ ਵਜੇ ਉੱਠ ਕੇ ਘੰਟਾ ਕੁ ਚ- ਚਲਾਉਣੇ ਤਾਂ ਵਧੀਆ ਫਨ ਸ਼ਨ ਜਿਹਾ ਵਧੀਆ ਹੁੰਦਾ। ਮੈਂ ਇਹ ਵੀ ਦੇਖਿਆ ਵੀ ਜਿਹੜਾ ਸਾਈਕਲਿੰਗ ਆ ਉਹ ਬੰਦੇ ਦਾ ਮੂਡ ਨੂੰ ਵੀ ਬਦਲਦਾ, ਤੁਹਾਨੂੰ ਪੋਜ਼ੀਟਿਵ ਕਰ ਦਿੰਦਾ। You are one ride away from a good mood. ਤੇ ਦੱਬਿਆ ਕਰੋ ਕੰਮ ਇਹ। ਕਿਹਾ ਨਾ ਵੈਸਟ ਬੰਗਾਲ ਤੋਂ ਇੱਕ ਬੰਦਾ ਆਇਆ ਸੀਗਾ ਬਠਿੰਡੇ ਤੇ ਉਹਨੂੰ ਉਹਦਾ ਸਾਈਕਲ ਸੁਕਲ ਦੀ ਮੁਰੰਮਤ ਕਰਾਈ ਤੇ ਦੋ ਦਿਨ ਦਾ ਮੇਰੇ ਕੋਲ ਰਹਿ ਕੇ ਗਿਆ ਸੀ। ਉਹਨੇ ਮੈਨੂੰ ਦੱਸਿਆ, ਮੈਨੂੰ ਕਹਿੰਦਾ ਯਾਰ ਮੈਂ ਨਾ ਖੁਦਕੁਸ਼ੀ ਕਰਨ ਲੱਗਾ ਸੀ, ਕਹਿੰਦਾ ਉਹ ਤੋਂ ਬਾਅਦ ਮੇਰਾ ਜੀਅ ਕੀਤਾ ਵੀ ਮੈਂ ਸਾਈਕਲਿੰਗ ਕਰ ਲਾਂ। ਸਾਈਕਲ 'ਤੇ ਘੁੰਮਣ ਨਿਕ- ਨਿਕਲਿਆ ਉਹ ਤੇ ਗਾਹਾਂ ਮਿਲਦਾ ਮਿਲਾਉਂਦਾ ਗਾਹਾਂ ਸੋਨੂੰ ਸੂਦ ਵਰਗਿਆਂ ਨੂੰ ਤੇ ਮੁੰਬਈ ਮੁੰਬਈ ਸਾਰੇ ਕਿਤੇ ਐਂ ਮਿਲਿਆ, ਮਤਲਬ ਕਿ ਬੰਦਾ ਪੋਜ਼ੀਟਿਵ ਹੋ ਗਿਆ। ਕਹਿਣ ਦਾ ਭਾਵ ਵੀ ਜਿਹੜੇ ਆਪਾਂ ਨੂੰ ਦੇਖਦੇ ਆ, ਤੁਸੀਂ ਸਾਈਕਲਿੰਗ ਜ਼ਰੂਰ ਕਰਿਆ ਕਰੋ, ਦਬੱਲਿਆ ਕਰੋ। ਆਹ ਭੋਜਨ ਆ ਬਾਈ ਜਿਹੜਾ ਇਨ ਇੱਥੇ ਵੀਰ ਕੋਲੇ ਸਾਰਾ ਮੀਟ ਮੂਟ ਸੀਗਾ, ਕਹਿੰਦਾ ਅਸੀਂ ਹੋਰ ਕੁਝ ਨਹੀਂ ਸਰਵ ਕਰਦੇ। ਇਹਨੇ ਹੋਰ ਹੋਟਲ ਤੋਂ ਮੰਗਾ ਕੇ ਬਣਵਾ ਕੇ ਫਿਰ ਮੰਗਾ ਕੇ ਦਿੱਤਾ। ਤੇ ਅੱਜ ਦਾ ਆਪਣਾ ਜਿਹੜੀ ਮੋਹਰ ਆ ਇਸ ਦਾਣੇ ਪਾਣੀ ਤੇ ਆ। ਤੇ ਆਪਾਂ ਮਿਲਦੇ ਹਾਂ ਕੱਲ੍ਹ ਦੀ ਵੀਡੀਓ, ਕੱਲ੍ਹ ਦੇ ਸਫ਼ਰ ਦੇ ਨਾਲ। ਕੱਲ੍ਹ ਦਾ ਸਫ਼ਰ ਇਹ ਤੋਂ ਵੀ ਲੰਮਾ, ਇੱਕ ਸੌ ਵੀਹ ਕਿਲੋਮੀਟਰ ਦੂਰ ਅਰਬਾ ਮਿੰਚ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਦੇਸ਼ ਇਥੋਪੀਆ ਤੋਂ।